ਹਾਂਜੀ ਹਾਂਜੀ ਬਸ ਕਾਫੀ ਸਵਾਰੀਆਂ ਦਿਵਸ ਚ ਕਾਫੀ ਸਵਾਰੀਆਂ ਦਿਵਸ ਚ ਪਾਰ ਜੀ ਗਈ ਮੋਟਰਸਾਈਕਲ ਤੇ ਇਹ ਜਦਾ ਆਇਆ ਬੜੀ ਟਿੱਪਰ ਨਾਲ ਇਹਨੂੰ ਇੱਧਾ ਸਾਫਾ ਮਾ ਕੇ ਪਾਰ ਕਰਤਾ ਇਧਰੋਂ ਆ ਕੇ ਸਿੱਧਾ ਬਸੇ ਚ ਆ ਕੇ ਲੱਗਿਆ ਜੀ ਹਾਂਜੀ ਹਾਂਜੀ ਮੈਂ ਪਾਰ ਨਹੀਂ ਛੜਦੀ ਮੈਂ ਮੋਟਰਸਾਈਕਲ ਤੇ ਸੀਗੀ ਹੋਈ ਬਾਅਦ ਆਪਣੇ ਬੱਚੇ ਨੂੰ ਸੱਟ ਲੱਗਦਾ ਸੀਗਾ ਜੀ ਐਂਦਾ ਕੋਰ ਪਾਰ ਨਹੀਂ ਸੜਕ ਖਾਲੀ ਸੀਗੀ ਕਿਤੇ ਕਿਤੇ ਉਧਰ ਨੂੰ ਨਾ ਗਿਆ ਇਹਨੇ ਧੱਪ ਲੈਣੀ ਸਾਰੀ ਇਧਰ ਆ ਕੇ ਇਹਨੇ ਬਸ ਧੱਬ ਲਈ ਜੀ ਪਤਾ ਕਿੰਨੀ ਕਿੰਨੀ ਸਵਾਰੀਆਂ ਸੀ ਬਸ ਇਹ ਬਸ ਤੇ ਮੈਨੂੰ ਲੱਗਦੇ ਵੀ ਹੋਣਗੇ 40 50 ਤੌਣਗੇ ਸਟੂਡੈਂਟ ਸੀਗੇ ਜੀ ਸਾਰੇ ਹੀ ਹਾਂਜੀ ਹਾਂਜੀ ਸਟੂਡੈਂਟ ਹੁੰਦੇ ਨੇ ਇਸ ਵੇਲੇ ਪਟਿਆਲੇ ਜਾਣ ਵਾਲੇ ਹਾਂਜੀ ਤੇ ਮੇਰੀ ਕੁੜੀਆ ਵੀ ਜਾਂਦੀ ਆ ਤੇ ਮੈਂ ਥੋੜਾ ਲੇਟ ਹੋ ਗਿਆ ਸੀਗਾ ਜੀ ਯਾਨੀ ਉਧਰੋਂ ਆਇਆ ਇਹ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ ਹਾਂਜੀ ਮੈਂ ਤੁਹਾਡਾ ਮੈਂ ਨਾ ਹਰਦੀਪ ਸਿੰਘ ਆ ਜੀ ਅੱਛਾ ਜਿਹੜਾ ਐਕਸੀਡੈਂਟ ਹੋਇਆ ਕੀ ਇਹ ਉਧਰ ਕਹਿੰਦੇ ਜੀ ਘੋੜਾ ਪਿੱਛੇ ਆ ਰਿਹਾ ਸੀ ਨਾ ਮੈਂ ਮੈਂ ਖੰਨੇ ਨੂੰ ਜਾ ਰਿਹਾ ਸੀ ਇਹ ਨਾਲ ਘੋੜੇ ਦਾ ਲੋਕ ਲੱਗ ਗਿਆ ਕਹਿੰਦੇ ਅੱਛਾ ਤੇ ਉਹ ਇਧਰੋਂ ਪਰਸ ਕੇ ਇਧਰ ਆ ਕੇ ਉਧਰੋਂ ਬੱਸ ਆ ਰਹੀ ਸੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ ਤੇ ਵਿੱਚੋਂ ਕੱਡੀਆਂ ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ ਕਿਹਨਾਂ ਦੇ ਚੋਰੀ ਹੋ ਗਏ ਸਵਾਰੀਆਂ ਦੇ ਚੋਰੀ ਹੋ ਗਏ ਨਾਲ ਦੀ ਨਾਲ ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ ਜਾਨੂ ਕੁੜੀਆਂ ਨੇ ਪੁੱਛਿਆ ਵੀ ਸਾਰੇ ਜਾਣੇ ਵਾਲੀਆਂ ਕੁੜੀਆਂ ਸੀਗੀਆਂ ਬੱਚੇ ਸੀਗੇ ਜ਼ਿਆਦਾ ਬੱਚੇ ਸੀਗੇ ਜੀ ਜ਼ਿਆਦੇ ਪਟਿਆਲੇ ਨੂੰ ਜਾ ਰਹੇ ਸੀਗੇ ਅੱਛਾ ਹਾਂ ਜੀ ਕਿੰਨੇ ਕਦੇ ਚੋਰੀ ਹੋਈ ਕੁਝ ਪਤਾ ਲੱਗਿਆ ਪੰਜ ਸੱਤ ਜਾਣੀਆਂ ਕੁੜੀਆਂ ਰੌਲਾ ਪਾਉਂਦੀਆਂ ଥିਗੀਆਂ ਵੀ ਸਾਡੇ ਮੋਬਾਈਲ ਚੋਰੀ ਹੋ ਗਏ ਜਾਨੂ ਅਸੀਂ ਦੇਖੇ ਜਾਨੂ ਹੈ ਨਹੀਂ ਤੀਰੇ ਕੁਝ ਤੇ ਕਿੰਨੀਆਂ ਕਿ ਸਵਾਰੀਆਂ ਸੀ ਬੱਸ 'ਚ ਕੁਝ ਬੰਦਾ ਬੱਸ 'ਚ ਹੋਣੀ ਹੈ ਜੀ 40 42 ਦੀਆਂ ਸਵਾਰੀਆਂ ਬੱਚੇ ਸੀਗੇ ਜ਼ਿਆਦਾ ਹਾਂ ਜੀ ਬੱਚੇ ਜ਼ਿਆਦੇ ਕੱਟਾ ਲੇਡੀਜ਼ ਦੇ ਲੱਗਿਆ ਹਾਲੇ ਕਿਰਾਨਾਮ ਹਰਪ੍ਰੀਤ ਸਿੰਘ ਆ ਤੁਸੀਂ ਬੱਸ ਵਿੱਚ ਸਫ਼ਰ ਕਰ ਰਹੇ ਸੀ ਜੀ ਜੀ ਬੱਸ ਵਿੱਚ ਸੀਗੇ ਸੜਨਲੀ ਇੱਥੋਂ ਨਾ ਖੰਨੇ ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਰੇ ਨਾ ਟਰਾਲੇ ਵਾਲੇ ਨੂੰ ਆਈ ਥਿੰਕ ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ ਤੇ ਸਵਾਰੀਆਂ ਸੀਗੀਆਂ ਸਵਾਰੀਆਂ ਭਰੀਆਂ ਹੋਇਆਂ ਸੀਗੀਆਂ ਤੇ ਸੜਨਲੀ ਬੱਸ ਵਾਲੇ ਨੂੰ ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬਚਾਅ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ ਤੁਸੀਂ ਸਫ਼ਰ ਕਰ ਰਹੇ ਸੀਗੇ ਜੀ ਜੀ ਵਿੱਚ ਸੀਗੇ ਕਿੰਨੇ ਕੁ ਸਵਾਰੀਆਂ ਸੀਗੀਆਂ ਮੈਂ ਲਾਸਟ ਸੀਟ ਦੇ ਸੀਗਾ ਸੀਗੀਆਂ ਸਵਾਰੀਆਂ 70 75 ਭਾਜੀ ਜਾਦਾ ਬੱਚੇ ਸੀ ਕੀ ਕੌਣ ਸੀ ਜਿਆਦਾ ਲੇਡੀਜ਼ ਸੀਗੀਆਂ ਜਿਆਦਾ ਲੇਡੀਜ਼ ਦੇ ਜਿਹੜੀਆਂ ਮੂਰੀਆਂ ਫਰੰਟ ਤੇ ਖੜੀਆਂ ਸੀ ਨਾ ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ ਉਹਨਾਂ ਦੇ ਇੰਜਰੀ ਆਈ ਆ ਮੇਜਰ ਇੰਜਰੀ ਆਈ ਆ ਆ ਥੋੜੀਆਂ ਜੀਆਂ ਬੇਹੋਸ਼ ਵੀ ਹੋਈਆਂ ਕੁੜੀਆਂ ਕੋਈ ਮੋਬਾਈਲ ਹੋਣ ਚੋਰੀ ਹੋਈ ਹੋਏ ਕੀ ਜੀ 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 ਸਾਰਿਆਂ ਦਾ ਮੇਰਾ ਵੀ ਖੋਦਾ ਕਈਆਂ ਦੇ 7-8 ਫੋਨ ਲੈ ਗਏ ਇੱਥੋਂ ਬੰਦੇ ਅੱਛਾ ਹਾਂਜੀ ਹਾਂਜੀ ਪਤਾ ਵੀ ਲੱਗਿਆ ਜਾਂ ਨਹੀਂ ਪਤਾ ਨਹੀਂ ਲੱਗਿਆ ਭਾਜੀ ਪਤਾ ਨਹੀਂ ਇੰਨੀ ਜ਼ੋਰ ਨਾਲ ਫੋਰਸਫੁਲੀ ਵੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਵੀ ਬਹੁਤ ਜ਼ਿਆਦਾ ਹੋਇਆ ਜਿਹੜੀ ਐਕਸੀਡੈਂਟ ਆ ਉਸ ਤੋਂ ਬਾਅਦ ਮੋ ਜੀ ਕਿੰਨੇ ਕ ਜਾਨੇ ਤੇ ਚੋਰੀ ਹੋਏ ਨੇ ਜੀ ਪਤਾ ਨਹੀਂ ਹੁਣ ਮੈਨੂੰ ਐ ਨਹੀਂ ਪਤਾ ਪਰ ਫੋਨ ਕਾਫੀ ਲੈ ਗਏ ਬੰਦੇ ਮੇਰਾ ਨਾਮ ਪ੍ਰਿਆ ਅੱਛਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ ਬੱਸ ਤੇ ਜਾ ਰਹੀ ਸੀ ਔਰ ਡਾਇਵਾਇਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜੋ ਨਾਲ ਬੱਸ ਸਵੱਜਿਆ ਵੇ ਕਿ ਅਸੀਂ ਕਿੱਥੋਂ ਨਹੀਂ ਕਿੱਥੇ ਜਾ ਰਹੇ ਸੀਗੇ ਅਸੀਂ ਸਰਾਂਧਾ ਜਾ ਰਹੇ ਸੀ ਡਿਊਟੀ ਤੇ ਜਾ ਰਹੇ ਸੀ ਬੱਸ ਉੱਪਰ ਹੀ ਹੋਈ ਸੀ ਕਿਹੜੀ ਬੱਸ ਸੀ ਇਹ ਪੀ ਆਰਟੀ ਸੀ ਕਿੱਥੇ ਹੋਇਆ ਐਕਸੀਡੈਂੈਂਟ ਏ ਬਸ ਕੋਪੁੱਲ ਚੜਦੇ ਹੀ ਖੰਨੇ ਵਾਲਾ ਰੋਡ ਤੋਂ ਕੋਪੁੱਲ ਚੜਦੇ ਹੋ ਮੋਬਾਈਲ ਵਗੈਰਾ ਵੀ ਚੋਰੀ ਹੋਏ ਨੇ ਵਿੱਚ ਸਵਾਰੀ ਆ ਰਹੀ ਹੈ ਮਤਲਬ ਆਈ ਥਿੰਕ ਕੋਈ ਹੋਣਗੇ ਕਿਉਂਕਿ ਵਿੱਚ ਲੋਕ ਚੜੇ ਹੋਏ ਨੇ ਬਹਿ ਧਰਿਆ ਬਾਕੀ ਪਤਾ ਨਹੀਂ ਕੁਝ ਵੀ ਆਈਡੀਆ ਨਹੀਂ ਆ ਰਹੀ ਹੋਇਆ ਕਿ ਕਿ ਅੱਪਾ ਦੇ ਅੱਪਾ ਦੇ ਤੋਂ ਪਹਿਲਾਂ ਹੀ ਆ ਵੀ ਮੰਡੀ ਕਮਿੰਦਗੜ ਪਹੁੰਚੇ ਨਹੀਂ ਸੀ ਪਹਿਲੇ ਹੀ ਸੀ ਅੱਦਾਂ ਸੀਗੇ ਟਰੱਕ ਕਿਧਰੇ ਸੀ ਟਰੱਕ ਸਰੰਦ ਰੋਡ ਤੋਂ ਆ ਰਿਹਾ ਸੀ ਖੰਨੇ ਨੂੰ ਜਾ ਰਿਹਾ ਸੀ ਤੁਸੀਂ ਸਹੀ ਸੈਕਸ਼ਨ ਦੱਸੋ ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬਸ ਸਲੋ ਵੀ ਚਲਾ ਰਿਹਾ ਸੀ ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹਾਂ ਉਹ ਠੀਕ ਚਲਾ ਰਹੇ ਸੀ ਕਿੰਨੇ ਸੁਰੱਖਿਆ ਸੱਟਾਂ ਲੱਗੀਆਂ ਸੀ ਆ ਤਕਰੀਬਨ ਸਭ ਦੇ ਲੱਗੀਆਂ ਦੋਨੋਂ ਮਿਕਸ ਲੇਡੀਜ਼ ਔਰ ਸਟੂਡੈਂਟ ਔਰ ਸਕੂਲ ਦੇ ਬੱਚੇ ਹੋ ਗਿਆ ਅਰਾਊਂਡ 50 ਕਰੀਬ ਹੋਣਗੇ ਠੀਕ ਹੈ ਪੂਜਾ ਕੈਸੇ ਹੋਇਆ ਐਕਸੀਡੈਂਟ ਪਤਾ ਨਹੀਂ ਅਚਾਨਕ ਸੇ ਬਸ ਟਕਰਾ ਗਈ ਹਮ ਲੋਕ ਸਹੀ ਸੇ ਸਭ एक ट्रक से जाके लड़ गई बस अचानक से लुधियाने से रिमटी यूनिवर्सिटी जा रहे थे पूरी बस भरी हुई थी नहीं सर आधी बस में बच्चे थे कॉलेज के आधी बस नहीं था था था। नहीं मेरे तो नहीं हुआ है हाँ जी स्टूडेंट्स ज्यादा थे आपने कहाँ पर जाना था रिमटी यूनिवर्सिटी ਸਰ ਦਲਜੀਤ ਸਿੰਘ ਨਾਂ ਜੀ ਬੱਸ ਕਿਉਂ ਨਾ ਮੈਂ ਡਰਾਈਵਰ ਹਾਂ ਸਰ ਅੱਛਾ ਕਿੱਦਾਂ ਹੋਇਆ ਐਕਸੀਡੈਂਟ ਸੇਰ ਸਰ ਟਰਾਲਾ ਸਾਹਮਣੇ ਤੋਂ ਨੋਈ ਫੁੱਟਪਾਥ 'ਤੇ ਟੱਪ ਗਿਆ ਮੈਂ ਆਪਣੀ ਸਾਈਡ ਜਾ ਰਿਹਾ ਸੀ ਕੋਈ ਨਹੀਂ 30 40 ਦੀ ਸਪੀਡ ਸੀ ਤੇ ਅੱਡੇ ਤੋਂ ਸਵਾਰੀਆਂ ਚੱਕੇ ਤੁਰੇ ਸੀ ਤੇ ਜਦੋਂ ਸਾਹਮਣੋਂ ਸਾਹਮਣੇ ਟਰਾਲਾ ਆ ਗਿਆ ਸੈਕਿੰਡ ਦਾ ਤਿੰਨ ਸੀ ਮੇਰੇ ਕੋਲ ਉਹ ਤੇਜ਼ ਵੀ ਵਾਲਾ ਸੀ ਇੱਕ ਫੁੱਟਪਾਥ 'ਤੇ ਪਿਆ ਤੇ ਜਿੰਨੀ ਕਮੀ ਤੋਂ ਖੱਬੇ ਹੱਥ ਗੱਡੀ ਕੱਟ ਹੁੰਦੀ ਹੋਈ ਕੱਟੀ ਗਈ ਬ੍ਰੇਕ ਲਾਇਆ ਜਿੰਨੇ ਕ ਲੱਗੇ ਤੇ ਸਵਾਨੀ ਸੁਰੀਆਂ ਦਾ ਬਚਾ ਕਰ ਲਿਆ ਵਾਵਾ ਤੇ ਮੇਰੇ ਵਾਲੀ ਸਾਈਡ ਤੋਂ ਝਾਦਾ ਮੇਰੇ ਸਟਾਂ ਲੱਗੀਆਂ ਮਤਲਬ ਫਿਰ ਵੀ ਹੱਦ ਤੱਕ ਬਚਾ ਉਹ ਡਰਾਈਵਰ ਦਾ ਨਹੀਂ ਪਤਾ ਪਤਾ ਨਹੀਂ ਉਹਨੂੰ ਨਹੀਂ ਆਈ ਪਤਾ ਨਹੀਂ ਕੀ ਚੱਕਰ ਬਣਿਆ ਗੱਡੀ 'ਚ ਬੀਟੀਐਸ ਵਗੈਰਾ ਸਭ ਕੁਝ ਲੱਗਿਆ ਸਪੀਡ 40 ਕਿੱਦੀ ਹੋਣੀ ਮੇਰੀ ਮੈਕਸਿਮਮ ਤੇ ਗਾੜੀ ਇਹ ਸਾਡੇ ਕੋਲ ਟਾਈਮ ਖੋਲਾ ਹੁੰਦਾ ਪਟਿਆਲੇ ਜਾਣਾ ਹੁੰਦਾ ਸੀ ਭਜਾਉਂਦੇ ਹੈ ਨਹੀਂ ਪਿੱਛੇ ਤੋਂ ਵੀ 1 ਘੰਟਾ 10 ਮਿੰਟ ਮਿਲਦੇ ਆਪਾਂ ਨੂੰ ਖੰਨੇ ਤੱਕ ਦੇ ਉਹ ਵੀ ਬਹੁਤ ਸਲੋ ਹੋਣਾ ਪੈਂਦਾ ਠੀਕ ਹੈ ਤੇ ਬਸ ਬੰਦੇ ਦਾ ਵੱਡਾ ਬਚਾ ਹੋ ਗਿਆ ਜਾਨੀ ਬਹੁਤ ਤਖੜਾ ਰੱਬ ਨੇ ਰੱਖ ਲਈ ਜੀ ਪਤਾ ਨਹੀਂ ਰੱਬ ਮੱਥਾ ਟੇਕ ਕੇ ਆਈ ਦੇ ਜੀ ਤਾਂ ਬਚਾ ਹੋ ਗਿਆ ਨਹੀਂ ਤਾਂ ਮੇਰੀ ਵਾਲੀ ਸਾਈਡ ਤਾਂ ਮੈਨੂੰ ਤਦ ਲੱਗਿਆ ਸੀ ਵੀ ਅੱਜ ਮਰ ਜਾਾਂਗੇ ਤੇ ਬਚਾ ਹੋ ਗਿਆ ਰੱਬ ਨੇ ਰੱਖ ਲਈ ਕਟਾਈ ਕਰਤੀ ਪੂਰੀ ਖੱਬੇ ਪਾਸੇ ਨੂੰ ਅੱਛਾ ਤੁਸੀਂ ਆਪ ਕਟਾਈ ਮੈਂ ਹਾਂ ਹੀ ਮੈਂ ਹੀ ਕਰੀ ਜੀ ਕਟਾਈ ਕਨੇਕਟਰ ਵਿਚਾਲੇ ਸੀ ਤੇ ਆਏ ਸਕਿੰਟ ਤਾਂ ਜੀ ਦੋ ਸੀ ਸਾਹਮਣੇ ਆਏ ਜਦ ਟੱਪਿਆ ਜਦ ਮਿੱਟੀ ਜੀ ਉੱਡਦੀ ਦਿਖੀ ਮੈਨੂੰ ਖੱਬੇ ਹੱਥ ਮੈਂ ਸ਼ੀਸ਼ੇ ਜੀ ਬਸ ਹਲਕੀ ਜੀ ਨਿਗਾਹ ਮਾਰੀ ਹੈ ਪੂਰੀ ਕਟਾਈ ਕਰੀ ਇਹਨਾਂ ਨੇ ਤਾਂ ਮੇਰੇ ਆਮਲੋ ਸਾਹਮਣੇ ਠੋਕ ਗਿਆ ਕਿਉਂ ਜਦੋਂ ਬ੍ਰੇਕ ਲਾ ਕੇ ਗੱਡੀ ਦਾ ਰੋਕ ਲਈ ਸੀ ਆਪਾਂ ਨੇ ਤੇ ਆਪਣੀ ਰੁਕੀ ਗੱਡੀ 'ਤੇ ਠੋਕਤਾ ਉਹਨੇ ਹਾਂਜੀ ਬਚਾਅ ਹੋ ਗਿਆ ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ ਮੈਂ ਬਸ ਦਾ ਕੰਡਕਟਰ ਆ ਪੀਆਰਟੀਸੀ ਦਾ ਅੱਜ ਕਿਦਾਂ ਆਇਆ ਹਾਸਾ ਜੀ ਹਾਸਾ ਰੋਂਗ ਸਾਈਡ ਤੋਂ ਇੱਕ ਵੱਡਾ ਟਰੱਕ ਜਾਣੀ ਜਿਹਨੂੰ ਘੋੜਾ ਕਹਿੰਦੇ ਨੇ ਉਹ ਆ ਰਿਹਾ ਸੀ ਉਹ ਝਾੜੀਆਂ ਵਿੱਚੋਂ ਦੇਖ ਤਾਂ ਫੁੱਟਪਾਥ ਟੱਪ ਕੇ ਸਾਡੇ ਸਾਈਡ ਆ ਗਿਆ ਜਿਸ ਕਾਰਨ ਡਰਾਈਵਰ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਪਰ ਜਿਆਦਾ ਕੱਢਦੇ ਤਾਂ ਬਸ ਪਾਲਟੀ ਜਾਣੀ ਸੀ ਇਸ ਕਰਕੇ ਫਿਰ ਉਹਦੇ ਵਿੱਚ ਵੱਜ ਜਾਣਾ ਇਹ ਬਸ ਕਿਹੜੀ ਸੀਗੀ ਪੀਆਰਟੀਸੀ ਲੁਧਿਆਣਾ ਡੀਪੋ ਉਹ ਕਿੱਥੇ ਜਾ ਰਹੀ ਸੀ ਲੁਧਿਆਣੇ ਤੋਂ ਕੁਰਛੇਤਰ ਕਿੰਨੀਆਂ ਕ ਸਵਾਰੀਆਂ ਸੀ ਤੇ ਵਿੱਚ ਕੁਛ ਦੇ 40 45 ਸਵਾਰੀਆਂ ਹੋਣਗੀਆਂ ਜਿਆਦਾ ਕੌਣ ਸੀ ਵਿੱਚ ਲੇਡੀ ਸੀਗੇ ਪੜ੍ਹਨ ਵਾਲੇ ਜਵਾਕ ਸੀ ਸਕੂਲ ਦੇ ਗੋਵਿੰਦ ਰੈਂਟ ਦੇ ਗਲਤੀ ਕਿਦੀ ਮੰਨਦੇ ਹੋ ਗਲਤੀ ਇਹ ਨਹੀਂ ਗਲਤੀ ਤਾਂ ਉਹਨਾਂ ਦੇਖੋ ਕੋੜਾ ਰੋਂਗ ਸਾਈਡ ਆਇਆ ਵਾ ਅਸੀਂ ਤਾਂ ਆਪਣਾ ਜਾ ਰਹੇ ਸੀ ਪੁਲ ਚੜ੍ਹੇ ਸੀਗੇ ਡਰਾਈਵਰ ਕਿੱਦਾਂ ਆਇਆ ਚਾਲ ਕੇ ਜਿਹੜਾ ਬੱਸ ਜਾ ਰਿਹਾ ਡਰਾਈਵਰ ਠੀਕ ਆ ਸੱਟਾਂ ਲੱਗੀਆਂ ਆਉਂਦੇ ਸੱਟਾਂ ਹੀ ਲੱਗੀਆਂ ਸਾਰੇ ਇਹ ਉਹ ਬਾਕੀ ਠੀਕ ਨੇ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਾਨੀ ਅੱਛਾ ਕੁਝ ਮੋਬਾਈਲ ਵਗੈਰਾ ਵੀ ਚੋਰੀ ਹੋਈ ਨਹੀਂ ਕਿਉਂ ਜੋ ਕਹਿ ਰਹੇ ਨੇ ਨਹੀਂ ਮੈਨੂੰ ਨਹੀਂ ਪਤਾ ਸੀ ਆ ਗਏ ਸੀਗੇ ਡਰਾਈਵਰ ਨੂੰ ਲੈ ਕੇ ਮੈਂ ਆ ਗਏ ਸੀ ਆਪਣਾ ਸਵਾਰੀ ਲੈ ਕੇ ਅਸੀਂ ਇੱਕਦਮ ਆ ਗਏ ਇਸ ਬਾਰੇ ਨਹੀਂ ਪਤਾ